ਓਹੋ, thank you ਵਾਲੀ ਕੀ ਗੱਲ ਹੈ? ਹੁਣ ਜੇ ਦੁੱਖ ਸੁੱਖ 'ਚ ਮੈਂ ਨਹੀਂ ਤੁਹਾਡੇ ਨਾਲ ਖੜਾਂਗੀ ਤਾਂ ਹੋਰ ਕੌਣ ਖੜੂਗਾ?
ਨਾ ਵਿਆਹ ਤਾਂ ਮੇਰਾ ਪਹਿਲਾਂ ਕੀਤਾ ਜਸ਼ਨ ਨਾਲੋਂ, ਅਸਲ 'ਚ ਉਹਦਾ ਪੁੱਤ ਤਾਂ ਜਸ਼ਨ ਹੀ ਹੈ।
ਨਾ ਸਾਨੂੰ ਭਾਈ ਪਤਾ ਨਹੀਂ ਨਾ ਕਹੇ ਜਿਹਾ ਕਿਹੜਾ ਚੰਦ ਚਾੜਤਾ ਕੁੜੇ, ਨਾ ਕਰਾਉਂਦੀ ਵਿਆਹ, ਕਿਉਂ ਵਿਚਾਰਾ ਡੰਡਿਆ ਸੀ ਇਹ। ਬੇ ਭਾਈ, ਹੋ ਜਾ ਤਿਆਰ ਮਾੜਾ ਮੋਟਾ, ਨਿਕਲ ਜਾ ਕਰੋ ਟਾਈਮ ਨਾਲ।
ਕੀ ਹੋ ਗਿਆ ਬੇਬੇ?
ਤੇ ਮੈਂ ਤਾਂ ਐਂ ਕਹਿੰਦੀ ਮੈਂ ਟਾਈਮ ਨਾਲ ਵਗ ਜਾ ਕਰ ਮਾੜਾ ਮੋਟਾ, ਫਿਰ ਆ ਭੱਜਿਆ ਜਾਣਾ ਉਹਨਾਂ ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਐ।
ਲੇਟ ਹੋਊਗਾ ਸ਼ੁਰੂ ਕਾਲਜ, ਪਹਿਲਾਂ ਕੀ ਕਰਨ ਜਾਊਂਗਾ ਮੈਂ? ਨਾਲ ਤੂੰ ਮੇਰੀ ਗੱਲ ਸੁਣ, ਉਹ ਮੁੰਡਾ ਉੱਠਿਆ ਨਹੀਂ ਹੈਗਾ?
ਉਹ ਤਾਂ ਹਜੇ ਉੱਠਿਆ ਨਹੀਂਗਾ। ਨਾ ਤਾਂ ਚਾਹ ਪਾਣੀ ਪੀ ਲਿਆ?
ਮੈਨੂੰ ਕਿਹਨੇ ਦਿੱਤੀ ਹੈ ਚਾਹ ਪਾਣੀ? ਨਾ ਕਿ ਹੁਣ ਤਾਂ ਬਾਹਰ ਆਇਆ।
ਕਿਉਂ, ਫਿਰ ਜਾ ਕੇ ਉੱਥੋਂ ਤੇਰੀ ਭਰਜਾਈ ਤੋਂ ਪਵਾ ਕੇ ਚਾਹ ਪੀ ਲਾ ਤੂੰ।
ਚੱਲ ਬਸ, ਹੁਣ ਤੂੰ ਐਂ ਦੱਸ, ਆਪਾਂ ਉਹਨਾਂ ਨੂੰ ਰੱਖੀ ਕਾਹਤੋਂ ਬੈਠੇ ਆ? ਮੈਨੂੰ ਤਾਂ ਇਹੀ ਗੱਲ ਨਹੀਂ ਸਮਝ ਆਉਂਦੀ ਹੈਗੀ ਵੀ ਆਪਾਂ ਉਹਨਾਂ ਨੂੰ ਰੋਟੀ ਕਿਉਂ ਦੇਈ ਜਾਂਦੇ ਆ, ਆਪਣੇ ਸਕੇ ਨੇ ਉਹ?
ਬੇ ਤੈਨੂੰ ਨਹੀਂ ਪਤਾ ਇਸ ਗੱਲ ਦਾ, ਤੂੰ ਨਾ ਚੁੱਪ ਰਿਹਾ ਕਰ ਮਾੜਾ ਮੋਟਾ, ਆ ਮੂੰਹ ਖੋਲਣ ਤੋਂ ਪਹਿਲਾਂ ਸੋਚ ਲਿਆ ਕਰ।
ਲੈ ਬੀਬੀ, ਜੇ ਤਾਂ ਮੇਰੇ ਸਕੇ ਭੈਣ ਭਾਈ ਹੋਣ ਫਿਰ ਤਾਂ ਕਹਿ ਦਈਏ ਵੀ ਹਾਂ ਚੱਲ ਮੇਰੇ ਸਕੇ ਭੈਣ ਭਾਈ ਨੇ, ਚਾਚੇ ਦੀ ਨੇ, ਆਪਾਂ ਕਿਉਂ ਰੱਖੀ ਬੈਠੇ ਆ?
ਬੇ ਜੇ ਚਾਚੇ ਦਾ ਨਾ ਤਾਂ ਚੁੱਪ ਕਰਕੇ ਰਹਿ, ਮੈਨੂੰ ਪਤਾ ਮੈਂ ਕਾਹ ਤੋਂ ਰੱਖੀ ਬੈਠੀ ਉਹਨਾਂ ਨੂੰ। ਉਹ ਨਾ ਬਕਵਾਸ ਜੀ ਕਰਿਆ ਕਰ।
ਇਹ 'ਚ ਆਪਣਾ ਕੀ ਫਾਇਦਾ ਇਹਨਾਂ ਰੱਖਣ ਦਾ?
ਤੂੰ ਨਾ ਕਾਲਜ ਵਗ ਜਾ, ਮੈਨੂੰ ਪਤਾ ਕੀ ਫਾਇਦਾ ਹੈ।
ਤੈਨੂੰ ਪਤਾ ਹੈ, ਮੈਨੂੰ ਕਿਉਂ ਉਲਝਾਉਣੀ ਹੁੰਦੀ ਹੈ ਬੇਬੇ? ਚੱਲ ਮੈਂ ਤਾਂ ਜਾਣਾ, ਨਾਲੇ ਉਹਨੂੰ ਨਾਲੇ ਮੁੰਡੇ ਨੂੰ ਠਾ ਦੇ, ਕੋਈ ਕੰਮ ਕਰ ਲੂਗਾ।
ਦੱਸ ਦੂੰਗੀ ਜਦੋਂ ਟਾਈਮ ਆਇਆ ਤੈਨੂੰ। ਕੋਈ ਨਹੀਂ, ਠਾਦਾ ਨਹੀਂ ਹੈਗੀ।
ਚੰਗਾ।
ਨਾਲੇ ਕੁੜੇ ਮੈਨੂੰ ਵੀ ਚਾਹ ਦੀ ਘੁੱਟ ਦੇ ਦੇ, ਕਿ ਪਤਾ ਹੀ ਨਹੀਂ ਤੈਨੂੰ ਸਵੇਰ ਦੀ ਉੱਠੀ ਹੋਈ ਆ ਮੈਂ ਵੀ।
ਨਿਬੇੜਿਆ ਹੀ ਕੰਮ?
ਹਾਂਜੀ, ਨਿਬੇੜ ਕੇ ਆ ਕੇ ਬੈਠੀ ਸੀਗੀ। ਤੁਸੀਂ ਦੱਸੋ, ਰੋਟੀ ਹੁਣੇ ਬਣਾਵਾਂ ਕਿ ਪਹਿਲੇ ਚਾਹ ਪੀਓਗੇ?
ਨਾ ਨਾ, ਕੋਈ ਨਹੀਂ, ਬਸ ਹਜੇ ਮੈਂ ਤਾਂ ਠਹਿਰ ਕੇ ਖਾਊਂਗਾ। ਚਾਚੀ ਨੂੰ ਚਾਹ ਦੇ ਦਿੱਤੀ ਜੀ?
ਹਾਂਜੀ, ਮੈਂ ਉਹਨਾਂ ਨੂੰ ਚਾਹ ਫੜਾਇਆ ਹੀ ਸੀਗੀ।
ਬੁਲਬੁਲ ਦੇਖ, ਤੈਨੂੰ ਪਤਾ ਹੀ ਹੈ, ਸਕੇ ਮਾਂ ਬਾਪ ਤਾਂ ਮੇਰੇ ਹੈ ਨਹੀਂ। ਜੇ ਉਹ ਹੁੰਦੇ ਤਾਂ ਚੱਲ ਗੱਲ ਹੋਰ ਹੋਣੀ ਤੀ, ਪਰ ਚਾਚੀ ਨੇ ਵੀ ਮੈਨੂੰ ਇੱਕ ਮਾਂ ਬਣ ਕੇ ਹੀ ਪਾਲਿਆ ਨਾ। ਵਿਆਹ ਤਾਂ ਮੇਰਾ ਪਹਿਲਾਂ ਕੀਤਾ ਜਸ਼ਨ ਨਾਲੋਂ, ਅਸਲ 'ਚ ਉਹਦਾ ਪੁੱਤ ਤਾਂ ਜਸ਼ਨ ਹੀ ਹੈ। ਅਗਲੀ ਕਹਿੰਦੀ ਹੈ ਵੀ ਹਾਂ ਭਾਈ ਬੇਗਾਨੇ ਦੀ ਨੂੰਹ ਕਾਹਤੋਂ ਆਵੇ, ਵੀ ਮੇਰੇ ਪੁੱਤ ਦੀ ਘਰ ਵਾਲੀ ਆਵੇ ਪਹਿਲਾਂ, ਹੈ ਨਾ।
ਹੂੰ।
ਉਹਨੇ ਫਿਰ ਵੀ ਮੇਰਾ ਵਿਆਹ ਕਰਿਆ। ਮੈਂ ਤਾਂ ਇਹੀ ਚਾਹੁੰਦਾ ਵੀ ਜਿਵੇਂ ਤੂੰ ਮੇਰੇ ਮਾਂ ਬਾਪ ਨੂੰ ਖਿਆਲ ਰੱਖਦੀ ਉਹਨਾਂ ਦਾ, ਐਵੇਂ ਤਾਂ ਚਾਚੀ ਦਾ ਰੱਖਣਾ। ਬਸ ਤੂੰ ਇਹ ਸਮਝ ਲੈ ਵੀ ਤੇਰੇ ਵਾਸਤੇ ਤੇਰੇ ਸੱਸ ਸਹੁਰਾ ਇਹੀ ਨੇ।
ਕੋਈ ਗੱਲ ਨਹੀਂ ਜੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਤਾਂ ਕਦੇ ਚਾਚੀ ਨੂੰ ਕਦੇ ਚਾਚੀ ਕਿਹਾ ਹੀ ਨਹੀਂ, ਹਮੇਸ਼ਾ ਮੰਮੀ ਕਹਿੰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਪਤਾ ਵੀ ਆਪਣੇ ਜੇ ਮਾਂ ਪਿਓ ਹੁੰਦੇ ਜਾਂ ਮੇਰਾ ਸੱਸ ਸਹੁਰਾ ਹੁੰਦਾ ਹੈ ਨਾ, ਉਹਨਾਂ ਦੀ ਵੀ ਮੈਂ ਉਨੀ ਓ ਕੇਅਰ ਕਰਦੀ। ਚੱਲ ਚਾਚੀ ਵੀ ਤਾਂ ਆਪਣੀ ਹੈ।
ਆਪਦਾ ਹੀ ਪਰਿਵਾਰ ਹੈ ਸਾਰਾ। ਚਾਚੀ ਹੋ ਗਈ, ਹੈਪੀ ਹੋ ਗਈ, ਜਸ਼ਨ ਹੋ ਗਿਆ, ਸਾਰੀ ਭੈਣ ਭਾਈਆਂ ਵਾਂਗੂ ਨੇ ਆਪਾਂ ਨੂੰ ਤਾਂ, ਜਦੋਂ ਆਪਣਾ ਖਿਆਲ ਰੱਖਦੇ ਨੇ, ਆਪਾਂ ਉਹਨਾਂ ਦਾ ਰੱਖਾਂਗੇ। ਇੱਕ ਪਰਿਵਾਰ ਬਣ ਕੇ ਰਹਿਣਾ। ਆਪਾਂ ਇਹਨਾਂ ਦੇ ਘਰੇ ਵੀ ਰਹਿਣੇ ਆ, ਚਾਹੇ ਜ਼ਮੀਨ ਜਾਇਦਾਦ ਕੁਛ ਲਾ ਲੈ, ਹੈ ਨਾ, ਪਰ ਆਪਣੇ ਵਾਸਤੇ ਸਾਰਾ ਕੁਛ ਇਹੀ ਨੇ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਾ ਆਵੇ ਆਪਣੇ ਕਣੀਓ। ਆਪਾਂ ਇੱਕ ਟਾਈਮ ਨਹੀਂ ਵੀ ਰੋਟੀ ਖਾਵਾਂਗੇ ਚੱਲ ਜੂ, ਪਰ ਇਹਨਾਂ ਨੂੰ ਮਿਲਣੀ ਚਾਹੀਦੀ ਹੈ।
ਕੋਈ ਗੱਲ ਨਹੀਂ ਜੀ, ਇਸ ਗੱਲ ਦਾ ਮੈਂ ਧਿਆਨ ਰੱਖਾਂਗੀ। ਬਾਕੀ ਫਿਕਰ ਨਾ ਕਰਿਓ ਤੁਸੀਂ।
ਇਹੀ ਮੈਂ ਚਾਹੁੰਦਾ ਵੀ ਤੇਰੇ ਕਣੀ ਕੋਈ ਲਾਂਭਾ ਨਾ ਆਵੇ। ਦੇਖ, ਮੈਂ ਐਡਾ ਹੋ ਗਿਆ, ਹੁਣ ਤੱਕ ਕੋਈ ਲਾਂਭਾ ਨਹੀਂ ਆਉਣ ਦਿੱਤਾ। ਬਸ ਉਹਨਾਂ ਦੀ ਜ਼ਬਾਨ 'ਚੋਂ ਮੈਂ ਬੋਲ ਡਿੱਗਣ ਨਹੀਂ ਦਿੰਦਾ, ਇਹ ਤੋਂ ਪਹਿਲਾਂ ਪੂਰਾ ਕਰਦਾ।
ਨਾ ਨਾ ਜੀ, ਮੈਂ ਤਾਂ ਮੰਮੀ ਨੂੰ ਵੀ ਕੰਮ ਨਹੀਂ ਕਰਨ ਦਿੰਦੀ ਹੈਗੀ, ਵੀ ਸਾਰਾ ਘਰ ਦਾ ਕੰਮ ਮੈਂ ਹੀ ਕਰਾਂਗੀ, ਵੀ ਤੁਸੀਂ ਬਹਿ ਕੇ ਆਰਾਮ ਕਰੋ। ਜਿਹੜੀ ਚੀਜ਼ ਵੀ ਚਾਹੀਦੀ ਹੈ ਨਾ, ਮੈਨੂੰ ਬੋਲ ਮਾਰ ਲਓ। ਇੰਨਾ ਖਿਆਲ ਰੱਖਦੀ ਹਾਂ ਮੈਂ, ਮੇਰੇ ਵੱਲੋਂ ਕਦੇ ਵੀ ਘਾਟ ਨਹੀਂ ਆਉਂਦੀ, ਬੇਫਿਕਰ ਰਹੋ।
ਚੱਲ ਸ਼ੁਕਰ ਹੈ, ਮੈਂ ਵੀ ਇਹੀ ਚਾਹੁੰਦਾ ਸੀ। ਚੱਲ ਫਿਰ ਹੁਣ ਲਿਆ ਦੇ ਚਾਹ।
ਇਹੀ ਗੱਲ ਕਰਨੀ ਸੀ ਤੁਸੀਂ?
ਹਾਂ, ਮੇਰੇ ਦਿਲ 'ਚ ਇਹੀ ਗੱਲ ਸੀ।
ਕੋਈ ਨਹੀਂ, ਮੈਂ ਲਿਆਉਂਦੀ ਹਾਂ ਚਾਹ।
ਚਾਚੀ।
ਹਾਂ ਪੁੱਤ।
ਮੈਂ ਉਹ ਕਹਿੰਦਾ ਸੀਗਾ, 500 ਕੁ ਰੁਪਈਆ ਦੇ ਦਿੰਦੇ।
500 ਰੁਪਈਆ?
ਹੂੰ।
ਮੇਰੇ ਕੋਲੇ ਕਿੱਥੇ ਆ ਪੁੱਤ, ਕਿੰਨੇ ਤਾਂ ਖਰਚੇ ਵਧੇ ਪਏ ਨੇ।
ਚਾਚੀ, ਲੋੜ ਤੀ ਮੈਨੂੰ, ਐਂ ਸੀਗਾ ਵੀ ਚੱਲ ਕੇਰਾਂ ਕੰਮ ਜਿਹਾ ਨਿਕਲ ਜੂਗਾ, ਇੰਨੇ 'ਚ ਤਨਖਾਹ ਆ ਜੂਗੀ। ਹੁਣ ਐਂ ਜੇ ਵਾਰ-ਵਾਰ ਉੱਥੋਂ ਦੁਕਾਨ ਤੋਂ ਫੜੀ ਜਾਂਦੇ ਹਾਂ ਪੈਸੇ, ਅਗਲਾ ਕਹਿ ਦਿੰਦਾ ਵੀ ਹਜੇ ਭਾਈ ਮਹੀਨਾ ਪੂਰਾ ਨਹੀਂ ਹੁੰਦਾ, ਤੂੰ ਪੈਸੇ ਪਹਿਲਾਂ ਫੜ ਲੈਂਦਾ।
ਹੁਣ ਛੋਟੇ ਦੀ ਫੀਸ ਭਰ ਕੇ ਹਟੀ ਆ ਕਾਲਜ ਦੀ ਹੈਂ। ਬਾਕੀ ਪੁੱਤ, ਤੇਰੇ ਵਿਆਹ ਤੇ ਹੁਣ ਇੰਨਾ ਖਰਚਾ ਹੋ ਗਿਆ।
ਅੱਛਾ।
ਅੱਜ ਜਿਹਦੇ ਦੋ ਭੈਣ ਭਾਈਆਂ ਦੇ ਦੇਣੇ ਸੀ, ਮੈਂ ਚੱਕ ਚੱਕ ਉਹ ਦੇਤੇ। ਜੇ ਤੂੰ ਬਾਹਲਾ ਕਰਦਾ ਨਾ, ਮੈਂ ਤੇਰੀ ਚਾਚੀ ਤੋਂ ਫੜ ਲਿਆਉਣੀ ਆ।
ਅੱਛਾ। ਨਾ ਨਾ, ਕਿਸੇ ਤੋਂ ਤਾਂ ਕਿਉਂ ਮੰਗਣੇ ਨੇ। ਮੈਨੂੰ ਤਾਂ ਐਂ ਤੀ ਮੈਂ ਚੱਲ ਤੈਨੂੰ ਹੁਣ ਫੜਾਏ ਤੀ ਉਦੋਂ ਪੈਸੇ ਜੇ, ਵੀ ਚੱਲ ਉਹਨਾਂ 'ਚੋਂ ਹੋਣੇ ਤੇਰੇ ਲਵੇ।
ਉਹ ਪੁੱਤ, ਮੈਂ ਨਾ ਹਲਵਾਈ ਦੇ ਦੇਣੇ ਸੀਗੇ।
ਅੱਛਾ।
ਉਹ ਮੈਂ ਉਹਦੇ ਦੇਤੇ। ਮੈਂ ਕਿਹਾ ਰੋਜ਼ ਗੇੜੇ ਮਾਰਦਾ, ਸੋਹਣਾ ਨਹੀਂ ਲੱਗਦਾ ਉਹ।
ਵਿਆਹ ਵਾਲਾ ਵੀ ਚਾਚੀ ਤੁਸੀਂ ਊਈਂ ਨਹੀਂ ਖਰਚਾ ਕਰਵਾਇਆ ਇੰਨਾ। ਮੈਂ ਤਾਂ ਕਿਹਾ ਤੀ ਵੀ ਚੁੰਨੀ ਚੜਾਵਾ ਕਰ ਲੈਂਦੇ ਹਾਂ, ਉਹ ਤੁਸੀਂ ਨੇ ਫਾਲਤੂ ਚੱਲ ਜਿਹੜਾ ਲੱਖ ਡੇਢ ਲੱਖ ਰੁਪਈਆ ਲਵਾ ਤਾ ਨਾ, ਉਹ ਵੀ ਬੇਕਾਰ ਹੀ ਹੈ।
ਵੇ ਕੋਈ ਨਾ ਪੁੱਤ, ਕਿੰਨੇ ਕੁ ਲੱਗੇ ਨੇ, ਇੰਨੇ ਕੁ ਤਾਂ ਊਈਓ ਲੱਗ ਜਾਂਦੇ ਹੁੰਦੇ ਨੇ। ਉਹੀ ਟੈਨਸ਼ਨ ਲਈ ਜਾਂਦਾ ਆ, ਬਥੇਰੇ ਕਮਾਉਣਾ ਤੂੰ ਸੁੱਖ ਨਾਲ।
ਨਹੀਂ, ਟੈਨਸ਼ਨ ਤਾਂ ਚੱਲ ਕਾਹਦੀ ਐ, ਐਂ ਹੁੰਦਾ ਵੀ ਜੇ ਹੱਥ 'ਚ 2 ਰੁਪਈਏ ਰਹਿਣ ਤਾਂ ਉਹ ਚੰਗਾ ਹੀ ਹੁੰਦਾ। ਚੱਲ ਫਿਰ ਮੈਂ ਐਂ ਕਰਦਾ, ਜੱਗੀ ਤੋਂ ਲੈ ਜਾਂਦਾ ਫੜ ਕੇ ਫਿਰ ਉਹਨੂੰ ਦੇ ਦਾਂਗੇ।
ਚੱਲ ਕੋਈ ਨਾ ਪੁੱਤ, ਤੂੰ ਫੜ ਲਈ ਕਿਸੇ ਤੋਂ, ਨਾ ਖਰਚਾ ਨਾ ਬਾਹਲਾ ਕਰਿਆ ਕਰ।
ਮੈਂ ਤਾਂ ਚਾਚੀ ਕਿੱਥੇ ਖਰਚਾ ਕਰਦਾ, ਤੇਰੇ ਸਾਹਮਣੇ ਹੀ ਤੈਨੂੰ ਪਤਾ ਹੀ ਆ ਹੁਣ ਆ ਕਿੱਦਾਂ ਦਾ ਟੁੱਟਿਆ ਜਿਹਾ ਮੋਟਰਸਾਈਕਲ ਲਈ ਫਿਰਦਾ ਮੈਂ ਤਾਂ, ਇਹਦਾ ਕੰਮ ਵੀ ਨਹੀਂ ਕਰਾਇਆ।
ਹਾਂ, ਹੋਰ ਊਂ ਮਾੜਾ ਮੋਟਾ ਚੱਲ ਇਹ ਚ ਲਾਈਟਾਂ ਲੂਟਾਂ ਜਿਹੀਆਂ ਪਵਾ ਲਈ। ਹੈਂ, ਆ ਜਿਹੜੀ ਤਨਖਾਹ ਮਿਲੂਗੀ ਪੁੱਤ, ਸਾਰੀ ਕੋ ਲਿਆ ਕੇ ਦੇ ਦੀ।
ਲਾਈਟਾਂ ਵੀ ਕਿੱਥੋਂ ਪਾਵਾਂਗੇ ਚਾਚੀ?
ਤੇ ਉਹ ਨਾ ਤੇਰੀ ਦੂਜੀ ਤਾਈ ਹੈ ਨੀ, ਉਹ ਤੋਂ ਫੜੇ ਸੀ ਪੁੱਤ ਮੈਂ 10,000 ਰੁਪਈਆ।
ਹੂੰ।
ਮੈਂ ਕਿਹਾ ਚੱਲ ਵਿਆਹ 'ਚ ਨਾ ਕਈ ਵਾਰੀ ਲੋੜ ਪੈ ਜਾਂਦੀ ਆ, ਤਾਂ ਕਰਕੇ।
ਚੱਲ ਕੋਈ ਨਹੀਂ ਚਾਚੀ, ਲਿਆ ਦੂੰਗਾ।
ਹਾਂ, ਐ ਪੁੱਤ, ਜੇ ਦਿੱਤੇ ਜਾਣ ਟਾਈਮ ਨਾਲ ਨਾ, ਆਪਾਂ ਫੇਰ ਫੜਦੇ ਹੋ ਜਾਂਦੇ ਆ ਪੈਸਾ।
ਹਾਂ, ਉਹ ਤਾਂ ਗੱਲ ਹੈਗੀ ਹੈ, ਜੇ ਆਪਾਂ ਟਾਈਮ ਸਿਰ ਚੀਜ਼ ਮੋੜਾਂਗੇ ਤਾਂ ਅਗਲਾ ਦੁਬਾਰੇ ਦੇਊਗਾ।
ਦੁਬਾਰੇ ਦਊਗਾ। ਕੋਈ ਨਾ ਪੁੱਤ, ਟੈਨਸ਼ਨ ਨਾ ਕਰਿਆ ਕਰ ਤੂੰ ਐਵੇਂ ਹੈਂ।
ਠੀਕ ਹੈ।
ਬਥੇਰਾ ਮੈਂ ਬੈਠੀ ਆ ਪੈਸਾ ਟਕਾ ਲਾਉਣ ਨੂੰ।
ਠੀਕ ਹੈ ਜੀ। ਕੋਈ ਨਾ ਚਾਚੀ, ਹਾਂ।
ਹਾਂ, ਜੇ ਕੋਈ ਚੀਜ਼ ਦੀ ਲੋੜ ਹੁੰਦੀ ਆ ਦੱਸ ਦਿਆ ਕਰ। ਤੇ ਚੱਲ ਮੈਂ ਤਾਂ ਮਾੜਾ ਜਿਹਾ ਕੰਮ ਜਿਹਾ ਕਰਦੀ ਸੀ, ਕੱਪੜੇ ਪਏ ਸੀ, ਮੈਂ ਕਿਹਾ ਚੱਕ ਲਿਆਵਾਂ ਤੇ ਧੋ ਦਾਂ। ਚੱਲ ਉਹ ਜਵਾਕੜੀ ਹੈ ਨਵੀਂ ਨਵੇਲੀ ਆ ਮੈਂ ਕਿਹਾ।
ਨਿਬੇੜ ਨਿਬੇੜ ਦੇ ਚਾਚੀ।
ਹਾਂ।
ਨਾ ਕੋਈ ਨਹੀਂ, ਬੁਲਾ ਲੈ ਤਾਂ ਕੋਈ ਨਹੀਂ, ਆ ਜੂਗੀ।
ਬੇ ਕੋਈ ਨਾ ਪੁੱਤ, ਕਰ ਲਾਂਦੇ ਐਸ ਦੋ ਦਿਨ।
ਚੰਗਾ। ਜਿਹੜੇ ਹਿਸਾਬ ਨਾਲ ਚਾਚੇ ਦੀ ਉਹ ਕਹੀ ਜਾਂਦੀ ਆ ਤਨਖਾਹ ਲਿਆ ਕੇ ਮੇਰੇ ਹੱਥ 'ਤੇ ਧਰਦੀ, ਲਾਈਟਾਂ ਤਾਂ ਪਈ ਖੜੀਆਂ ਨੇ ਮੋਟਰਸਾਈਕਲ ਦੀਆਂ।
ਪ੍ਰੀਤ, ਕੀ ਹਾਲ ਹੈ? ਮੈਂ ਵਧੀਆ, ਤੂੰ ਸੁਣਾ ਕਿਵੇਂ ਆ? ਹਾਂ ਹਾਂ, ਉਰੇ ਸਾਰੇ ਹੀ ਵਧੀਆ ਨੇ। ਮੇਰੇ ਹਸਬੈਂਡ ਦਾ ਵੀ ਸੁਭਾਅ ਵਧੀਆ ਹੈ। ਚੱਲ ਮੈਂ ਨਾ ਤੇਰੇ ਨਾਲ ਫਿਰ ਗੱਲ ਕਰਦੀ ਹਾਂ ਪ੍ਰੀਤ, ਠੀਕ ਹੈ? ਹਾਂ ਹਾਂ, ਥੋੜ੍ਹੀ ਦੇਰ ਤੱਕ ਕਾਲ ਕਰ ਲਈ ਮੈਨੂੰ।
ਕਿਹਦਾ ਫੋਨ ਆ ਰਿਹਾ ਸੀ?
ਪ੍ਰੀਤ ਨਹੀਂ ਹੈਗੀ ਮੇਰੀ ਸਹੇਲੀ, ਉਹਦਾ ਫੋਨ ਸੀਗਾ।
ਅੱਛਾ।
ਅੱਜ ਬਹਿ ਜਾਓ।
ਬਸ ਬੈਠੀ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀਗੀ, ਮੈਂ ਕਿਹਾ ਮਾੜਾ ਮੋਟਾ ਕੰਮ ਦੇ ਹੱਥ ਲਾ ਲਿਆ ਕਰ ਪੁੱਤ, ਹੁਣ ਤਾਂ ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ।
ਮੰਮੀ, ਮੈਂ ਅੱਜ ਤੋਂ ਕੰਮ ਸ਼ੁਰੂ ਕਰ ਤਾਂ ਲਿਆ, ਚਾਹ ਬਣਾ ਕੇ ਦੇਤੀ ਮੈਂ ਤੁਹਾਨੂੰ। ਹੋਰ ਕੋਈ ਕੰਮ ਹੈਗਾ ਤਾਂ ਤੁਸੀਂ ਮੈਨੂੰ ਦੱਸ ਦਿਓ।
ਬਸ ਕੱਲੀ ਚਾਹ ਬਣਾਈ, ਇਹਨੂੰ ਕੰਮ ਗਿਣ ਲਿਆ ਪੁੱਤ। ਝਾੜੂ ਪੋਚਾ ਪਿਆ, ਕੱਪੜੇ ਧੋਣ ਵਾਲੇ ਪਏ ਨੇ, ਸਬਜ਼ੀ ਰੋਟੀ ਕਰਨ ਵਾਲੀ ਪਈ ਐ। ਜੇ ਹੁਣ ਮਾੜਾ ਮੋਟਾ ਤੂੰ ਸਾਨੂੰ ਦੇਖੇਂਗੀ ਬਾਹਰ ਕੋਈ ਭੈਣ ਭਾਈ ਆਉਂਦੇ ਕੋਲੇ, ਬਹਿੰਦੇ ਉੱਠਦੇ ਕੋਲੇ, ਫੇਰ ਹੀ ਕੱਲ ਨੂੰ ਪਤਾ ਲੱਗੂ ਤੈਨੂੰ ਵੀ ਕੀ ਹੁੰਦੀ ਹੈ ਕਬੀਲਦਾਰੀ।
ਮੰਮੀ, ਮੈਂ ਨਾ ਘਰੇ ਕਦੇ ਕੰਮ ਨਹੀਂ ਕਰਿਆ ਹੈਗਾ। ਤੁਸੀਂ ਮੈਨੂੰ ਸਮਝਾ ਦਿਓ ਕਿਵੇਂ ਕੀ ਕਿਹੜੇ ਕਿਹੜੇ ਕੰਮ ਨੇ, ਹੈ ਨਾ?
ਹਾਂ, ਕੰਮ ਤਾਂ ਕੁਛ ਵੀ ਨਹੀਂ, ਆਪਣੇ ਘਰੇ ਕਿਹੜਾ ਕੰਮ ਹੈ ਕੋਈ? ਕੰਮ ਨਹੀਂ ਸਿੱਖਿਆ, ਹੋਰ ਕੀ ਸਿੱਖਿਆ ਤੈਨੂੰ?
ਮੈਂ ਨਾ ਪੜ੍ਹਦੀ ਰਹੀ ਅਤੇ ਮੇਰੀ ਮੰਮੀ ਨੇ ਤਾਂ ਕਦੇ ਮੈਨੂੰ ਕੰਮ ਨੂੰ ਹੱਥ ਤੱਕ ਨਹੀਂ ਲਾ ਕੇ ਦਿੱਤਾ ਵੀ ਤੂੰ ਕੰਮ ਕਰ। ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਕਿਹੜਾ ਕੰਮ ਕਰਨ ਵਾਲਾ, ਮੈਂ ਕਰ ਦਿੰਦੀ ਹਾਂ।
ਅੱਛਾ, ਪੜ੍ਹਦੀ ਰਹੀ।
ਹਾਂਜੀ।
ਐਂ ਕਰ, ਕਿਤਾਬ ਚੱਕ ਲੈ, ਉਹਦੇ ਵਿੱਚ ਲਿਖਿਆ ਹੋਣਾ ਵੀ ਘਰ ਦਾ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਿਆ ਕਰਦੇ ਨੇ। ਦੇਤਾ ਪੜ੍ਹਾਈ ਨੇ ਕੁਛ ਤੈਨੂੰ?
ਮੰਮੀ, ਉਹ ਗੱਲ ਨਹੀਂ ਹੈਗੀ, ਪੜ੍ਹਾਈ ਵੱਲ ਹੀ ਧਿਆਨ ਸੀਗਾ, ਘਰ ਦੇ ਕੰਮਾਂ ਵੱਲ ਧਿਆਨ ਹੀ ਨਹੀਂ ਰਿਹਾ ਹੈਗਾ ਮੇਰਾ।
ਹੁਣ ਤਾਂ ਤਾਂ ਭਈ ਮੈਂ ਤੈਨੂੰ ਕਹਿੰਦੀ ਆ, ਉਹੀ ਕਿਤਾਬ ਲਿਆ, ਉਹਦੇ ਵਿੱਚੋਂ ਦੇਖ ਦੇਖ ਕੇ ਕਰ ਲਾ ਵੀ ਆਹ ਕੰਮ ਪਹਿਲਾਂ ਹੁੰਦਾ, ਬਾਅਦ ਚ ਹੁੰਦਾ, ਐਂ ਹੁੰਦਾ।
ਕੋਈ ਗੱਲ ਨਹੀਂ ਮੰਮੀ,
ਜੇ ਪੜ੍ਹਾਈ ਕਰਦੀ ਸੀ ਨਾ, ਨਾਲ ਨਾਲ ਘਰ ਦੇ ਕੰਮਾਂ ਦਾ ਵੀ ਧਿਆਨ ਦੇਣਾ ਸੀ।
ਮੈਨੂੰ ਮਾਫ ਕਰ ਦਿਓ ਮੰਮੀ, ਅੱਗੇ ਤੋਂ ਨਾ ਮੈਂ ਆਪ ਹੀ ਦੇਖ ਲਿਆ ਕਰਾਂਗੀ ਕਿਹੜੇ ਕੰਮ ਕਰਨ ਵਾਲੇ ਪਏ ਨੇ।
ਇਹ ਤੇਰਾ ਪੇਕਾ ਘਰ ਨਹੀਂ, ਸਹੁਰਾ ਘਰ ਹੈ। ਇੱਥੇ ਤਾਂ ਕੰਮ ਕਰਨਾ ਹੀ ਪਊਗਾ। ਮੈਂ ਨਹੀਂ ਕਰਦੀ ਡੱਕਾ ਵੀ, ਕਿਤੇ ਐ ਹੋਊਗਾ ਵੀ ਇਹ ਕਰੂਗੀ ਕੰਮ।
ਠੀਕ ਹੈ ਮੰਮੀ।
ਨਾਲੇ ਮੈਂ ਤੇਰੀ ਮਾਂ ਨਹੀਂ, ਸੱਸ ਐ।
ਹਾਂਜੀ।
ਆ ਚੂੜੀਆਂ ਪਵਾ ਲਈ ਪਰਸੋਂ ਤੱਕ, ਇਹਨੂੰ ਵੀ ਵਧਾ ਦੀ ਚੂੜੇ ਨੂੰ।
ਠੀਕ ਹੈ ਮੰਮੀ।
ਤੇ ਨਾ ਬਦਮੀ ਘਟਮੀ ਦੀ ਗੱਲ ਮੁੰਡੇ ਕੋਲੇ ਨਾ ਕਰਿਆ ਕਰ।
ਨਹੀਂ ਮੰਮੀ, ਮੈਂ ਤਾਂ ਉਹਨਾਂ ਕੋਲ ਕੋਈ ਗੱਲ ਵੀ ਨਹੀਂ ਕਰਦੀ ਹੈਗੀ।
ਹਾਂ।
ਹੁਣ ਸਾਰੇ ਘਰ ਦੀ ਗੱਲ ਥੋੜ੍ਹੀ ਕਰਾਂਗੀ ਮੈਂ, ਐਵੇਂ ਤੁਹਾਨੂੰ ਪਤਾ ਵੀ ਘਰ 'ਚ ਕਲੇਸ਼ ਪੈਂਦਾ।
ਆ ਜੀ ਬਾਹਰੇ।
ਠੀਕ ਹੈ ਮੰਮੀ।
ਠੀਕ ਹੈ ਮੰਮੀ।
ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ ਪਲੀਜ਼। ਮੈਨੂੰ ਐਵੇਂ ਤੁਸੀਂ ਰੋਂਦੇ ਚੰਗੇ ਨਹੀਂ ਲੱਗਦੇ ਹੈਗੇ। ਕੋਈ ਗੱਲ ਨਹੀਂ, ਤੁਹਾਨੂੰ ਲੱਖ ਰੁਪਏ ਦੀ ਲੋੜ ਹੈ ਨਾ, ਮੈਂ ਨਾ 1.5 ਲੱਖ ਰੁਪਏ ਦਾ ਅਰੇਂਜ ਕਰ ਦਿੰਦੀ ਹਾਂ। ਜਿੰਨੇ ਵੀ ਤੁਹਾਨੂੰ ਲੋੜ ਹੋਏ ਨਾ, ਤੁਸੀਂ ਪਹਿਲਾਂ ਆਪਣਾ ਦੇਖ ਲਿਓ। ਓਹੋ, thank you ਵਾਲੀ ਕੀ ਗੱਲ ਹੈ? ਹੁਣ ਜੇ ਦੁੱਖ ਸੁੱਖ 'ਚ ਮੈਂ ਨਹੀਂ ਤੁਹਾਡੇ ਨਾਲ ਖੜਾਂਗੀ ਤਾਂ ਹੋਰ ਕੌਣ ਖੜੂਗਾ? ਚਲੋ ਕੋਈ ਗੱਲ ਨਹੀਂ, ਮੈਂ ਨਾ ਹਿੱਲਾ ਕਰਦੀ ਹਾਂ ਕਿਤੋਂ ਅਤੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੀ ਮੈਂ। ਹਾਂ, ਠੀਕ ਹੈ, ਠੀਕ ਹੈ। 1.5 ਲੱਖ ਰੁਪਏ ਦਾ ਹਿੱਲਾ ਕਿੱਥੋਂ ਕਰਾਂ ਮੈਂ? ਸਮਝ ਨਹੀਂ ਆ ਰਹੀ ਮੈਨੂੰ। ਜੇ ਮੈਂ ਤਾਰੀ ਤੋਂ ਮੰਗਾਂਗੀ ਪੈਸੇ, ਉਹਨੂੰ ਪਤਾ ਲੱਗ ਜੂਗਾ ਫਿਰ ਮੈਨੂੰ ਕਿਸ ਵਾਸਤੇ ਚਾਹੀਦੇ ਨੇ। ਸਮਝ ਨਹੀਂ ਆ ਰਿਹਾ ਹੁਣ। ਹਾਂ ਸੱਚ, ਜਿਹੜੀ ਮੰਮੀ ਉਹਨਾਂ ਨੇ ਸ਼ਗਨ ਪਾਇਆ ਸੀ ਅਤੇ ਬਾਕੀ ਰਿਸ਼ਤੇਦਾਰਾਂ ਨੇ ਪਾਇਆ ਸੀਗਾ, ਉਹ ਇਕੱਠੇ ਕਰ ਲੈਂਦੀ ਹਾਂ ਅਤੇ ਬਾਕੀ ਜਿਹੜੇ ਇਹਨਾਂ ਨੇ ਗਹਿਣੇ ਪਾਏ ਸੀਗੇ, ਉਹ ਗਿਰਵੀ ਰੱਖ ਆਉਂਦੀ ਹਾਂ ਮੈਂ। ਇੰਨਾ ਕੁ ਤਾਂ ਹੋਊਗਾ ਹੀ, 1.5 ਲੱਖ ਰੁਪਏ ਦਾ ਹਿੱਲਾ ਤਾਂ ਹੋ ਹੀ ਜਾਊਗਾ। ਟੂਮਾ ਰੱਖ ਦਾਂਗੀ ਮੈਂ। ਚਲ ਦੇਖਦੀ ਹਾਂ ਅਲਮਾਰੀ 'ਚ।
ਇਹਨਾਂ ਨੇ ਕਿਹਨੂੰ ਦੇਣੇ? ਤੇ ਬੇਬੇ ਨੂੰ ਦੱਸਦਾ ਜਾ ਕੇ। ਇਹ ਬੇਬੇ, ਬੇਬੇ।
ਹਾਂ।
ਤੂੰ ਸੁੱਤੀ ਹੀ ਰਹਿ ਜਾਏਂਗੀ, ਸਾਰਾ ਘਰ ਲੁੱਟ ਕੇ ਲੈ ਜਾਣਗੇ ਲੋਕ।
ਬੇ ਕੀ ਹੋ ਗਿਆ?
ਰਹਿ ਵੀ ਕੀ ਗਿਆ ਹੋਣ ਨੂੰ?
ਕਿਹਨੇ ਲੁੱਟ ਲਿਆ ਘਰ? ਆਪਣੇ ਤਾਂ ਕੋਈ ਆਇਆ ਵੀ ਨਹੀਂ, ਬਾਹਰਾਂ 'ਚ ਤਾਂ ਮੈਂ ਜਿਹੜਾ ਹੀ ਪਈ ਆ ਮੈਂ।
ਕੱਲਾ ਜੇ ਇੱਕ ਅਗਲਾ ਅੰਦਰ ਆਊਗਾ ਤਾਂ ਹੀ ਘਰ ਲੁੱਟਿਆ ਜਾਊਗਾ। ਉਹ ਲੱਗ ਰਹੀ ਕਿਸੇ ਨਾਲ ਗੱਲਾਂ ਮਾਰਨ।
ਬੇ ਕੌਣ?
ਹੋਰ ਕੌਣ ਆ, ਆਪਣੀ ਇੱਕੋ ਹੀ ਹਾਂ।
ਭਰਜਾਈ ਤੇਰੀ? ਕਿਹਦੇ ਨਾਲ ਕਰਦੀ ਆ ਗੱਲਾਂ?
ਪਤਾ ਨਹੀਂ ਮੈਨੂੰ ਕਿਹਦੇ ਨਾਲ ਲੱਗ ਰਹੀ ਹੈ, ਜੀ ਜੀ ਕਰਨ ਲੱਗ ਰਹੀ, ਕਹਿੰਦੀ ਹਾਂ ਲੱਖ 1.5 ਲੱਖ ਦੇ ਦੂੰਗੀ ਕਹਿੰਦੀ।
ਪੈਸਿਆਂ ਦੀ ਗੱਲ ਕਰਦੀ ਆ ਵੀ?
ਹੋਰ ਮੈਂ ਹੁਣ ਤਾਂ ਸੁਣ ਕੇ ਆਇਆ।
ਬੇ ਊਈਂ ਨਾ ਝੂਠ ਬੋਲਦੀ।
ਤੇ ਮੈਨੂੰ ਲੋੜ ਕੀ ਆ? ਤੇ ਦੱਸ ਦੇ, ਉਹ ਲੱਗ ਰਹੀ ਆ, ਹਾਂਜੀ ਹਾਂ ਮੈਂ ਕਰ ਦੂੰਗੀ 1.5 ਲੱਖ ਦਾ ਅਰੇਂਜ।
ਹੈਂ?
ਜੇ ਨਾਲ ਜੇ ਤੈਨੂੰ ਇਹ ਲੱਗਦਾ ਵੀ ਮੈਂ ਝੂਠ ਬੋਲਦਾ, ਮੂੰਹ ਤੇ ਬੁਲਾ ਲਾ ਉਹਦੇ।
ਬੇ ਬਾਹਰ ਘਰ ਲਟਾਈ ਜਾਂਦੀ ਐ। ਮੂੰਹ ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਐਂ ਘਰ ਬਾਰ ਸਾਰਾ ਛੱਡ ਕੇ ਤੇਰੀ ਤਾਈ ਕੰਨੀ ਜਾ ਬਹਿੰਦੀ ਸੀਗੀ।
ਬਸ ਐਂ ਘਰ ਲੁੱਟੇ ਜਾਂਦੇ ਨੇ ਲੋਕਾਂ ਦੇ।
ਬੇ ਉਹਨੂੰ ਬੋਲ ਮਾਰ, ਬੋਲ ਮਾਰ ਉਹਨੂੰ।
ਭਰਜਾਈ।
ਬੇ ਭਰਜਾਈ ਕੀ, ਨਾਂ ਲੈ ਕੇ ਬੋਲ ਮਾਰ, ਬੱਚਾ ਭਰਜਾਈ ਦਾ।
ਕੀ ਨਾਮ ਸੀ ਸੱਚ?
ਬੇ ਬੁਲਬੁਲ ਐ।
ਆਹੋ, ਬੁਲਬੁਲ ਭਰਜਾਈ।
ਨਹੀਂ ਆ ਜਾਏਂਗੀ ਬਾਹਰ ਕਿ ਮੈਂ?
ਹੁਣ ਕਾਹਨੂੰ ਆਊਗੀ? ਮੂੰਹ ਤਾਂ ਕਾਲਾ ਕਰੇ ਰੱਖਿਆ ਇਹਨੇ।
ਮੂੰਹ ਕੀ ਵੇ, ਮੇਰੇ ਤਾਂ ਜ਼ਮੀਨ ਨਿਕਲ ਗਈ ਪੈਰਾਂ ਥੱਲਿਓਂ ਜਦੋਂ ਆਹ ਗੱਲ ਦੱਸੀ। ਪਤਾ ਨਹੀਂ ਤਾਂ ਕਿੱਦੇ ਕਿੱਦੇ ਘਰ ਖਵਾਉਂਦੀ ਸੀ ਭਾਈ।
ਤੇਰੇ ਤਾਂ ਪੈਰੇ ਨਿਕਲੇ, ਤੈਨੂੰ ਮੈਂ ਦੱਸੀ ਐ, ਮੈਂ ਕੰਨੀ ਸੁਣ ਕੇ ਆਇਆ।
ਕੁੜੇ ਆ ਜਾਏਗੀ ਕਿਆ ਅੰਦਰ ਹੈ?
ਬੇਬੇ ਹੁਣ ਨਹੀਂ ਆਉਂਦੀ, ਹੁਣ ਤੇਰੀ ਬਾਜ ਕਾਹਨੂੰ ਸੁਣੂਗੀ ਉਹ?
ਸਹੀ ਗੱਲ ਹੈ ਪੁੱਤ।
ਆ ਗਈ, ਲੈ ਪੁੱਛ ਲੈ।
ਹਾਂਜੀ ਮੰਮੀ, ਬੁਲਾਇਆ ਸੀ?
ਹਾਂ ਮਹਾਰਾਣੀ, ਬੁਲਾਇਆ ਸੀ। ਮਾੜੀ ਮੋਟੀ ਸ਼ਰਮ ਮੰਨ ਲਾ ਦੀ ਘਰ ਲੁੱਟਣ ਤੋਂ ਪਹਿਲਾਂ।
ਘਰ ਲੁੱਟਣ ਤੋਂ ਪਹਿਲਾਂ? ਕੀ ਕਹੀ ਜਾਂਦੇ ਹੋ ਮੰਮੀ ਤੁਸੀਂ?
ਆ ਕਿਹੜੇ ਯਾਰਾਂ ਨੂੰ ਖਵਾਈ ਜਾਨੀ ਆ ਪੈਸੇ?
ਪੈਸੇ?
ਹਾਂ ਨਾ ਸ਼ਰਮ ਮੰਨ ਲਾ, ਜੇ ਮੈਂ ਇੱਥੇ ਬੈਠੀ ਆ ਸਾਰਾ ਖੁੱਲ ਖਵਾਰਾ ਛੱਡ ਕੇ।
ਨਹੀਂ ਮੰਮੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ।
ਉਹ ਭਰਜਾਈ, ਮੈਂ ਹੁਣ ਤਾਂ ਸੁਣ ਕੇ ਆਇਆ, ਲੱਗ ਰਹੀ ਤੀ ਹਾਂ ਲੱਖ ਡੇਢ ਲੱਖ ਦੇ ਦੂੰਗੀ।
ਅੱਛਾ ਲੈ।
ਵੀਰੇ, ਤੂੰ ਮੇਰੇ ਕਮਰੇ ਦੇ ਬਾਹਰ ਕੀ ਕਰਦਾ ਸੀ? ਆਹੀ ਕੁਛ ਹੁੰਦਾ ਆ।
ਅੱਛਾ।
ਸਾਡਾ ਘਰ ਆ ਨਾ, ਮੈਂ ਤਾਂ ਜਿੱਥੇ ਮਰਜ਼ੀ ਫਿਰਾਂ।
ਕੀ ਹੋ ਗਿਆ?
ਵੇ ਕੀ ਹੋਣਾ ਸੀ, ਇਹਨੂੰ ਪੁੱਛ ਲੈ, ਇਹਨੂੰ ਪੁੱਛ ਤੇਰੇ ਘਰ ਇਹਨੂੰ ਕੀ ਨਹੀਂ ਹੋਇਆ।
ਇੱਕ ਆ ਗਿਆ ਇਹਦਾ ਹਮੈਤੀਆ।
ਇਹਦਾ ਚਮਚਾ ਹੈ ਪੁੱਤ ਇਹਦਾ।
ਕੀ ਹੋ ਗਿਆ ਚਾਚੀ, ਕੋਈ ਗੱਲ ਤਾਂ ਦੱਸੋਗੇ?
ਵੇ ਕਿਹਦੇ ਨਾਲ ਫੋਨ ਤੇ ਗੱਲਾਂ ਕਰਦੀ ਆ ਇਹ? ਮਾੜੀ ਮੋਟੀ ਸ਼ਰਮ ਮੰਨ ਲਿਆ ਕਰ ਭਾਈ, ਮਾੜੀ ਮੋਟੀ ਨਿਗਾਹ ਰੱਖ ਲਿਆ ਕਰੇ ਤੇ।
ਕੀ ਗੱਲ ਹੋ ਗਈ ਬੁਲਬੁਲ?
ਇਹ ਕਾਹਨੂੰ ਦੱਸਦੀ ਆ ਬਈ, ਤੈਨੂੰ ਮੈਂ ਦੱਸਦਾ।
1.5 ਲੱਖ ਰੁਪਇਆ ਦੇਣ ਲੱਗ ਰਹੀ ਐ।
ਹਾਂ।
ਅੰਦਰ ਵੜ ਕੇ ਕਿਸੇ ਨਾਲ ਫੋਨ ਤੇ ਗੱਲਾਂ ਕਰਨ ਲੱਗ ਰਹੀ ਆ, ਨਹੀਂ ਹਾਂ ਲੱਖ ਲੱਖ ਡੇਢ ਲੱਖ ਦੇ ਦੂੰ ਤੈਨੂੰ ਕਹਿੰਦੀ ਆ। ਪੁੱਛ ਲੈ।
ਪੁੱਛ ਕੌਣ ਆ ਇਹ, ਕਿਹਨੂੰ ਦਿੰਦੀ ਆ ਪੈਸੇ?
ਚਾਚੀ, ਮੈਨੂੰ ਸਾਰਾ ਪਤੀ ਹੈ ਬਸ ਜਿਹਨੂੰ ਪੈਸੇ ਦਿੰਦੇ। ਠੀਕ ਹੈ, ਤੁਸੀਂ ਐਵੇਂ ਨਾ ਲੜੀ ਚੱਲੋ।
ਆਹ ਦੇਖ ਲੈ।
ਲੈ ਆ ਦੇਖ ਲੈ, ਇਹਨੂੰ ਵੀ ਪਤਾ ਹੈ।
ਨਾ ਸਾਨੂੰ ਭਾਈ ਪਤਾ ਨਹੀਂ ਨਾ ਕਹੇ ਜਿਹਾ ਕਿਹੜਾ ਚੰਦ ਚਾੜਤਾ ਕੁੜੇ, ਨਾ ਕਰਾਉਂਦੀ ਵਿਆਹ, ਕਿਉਂ ਵਿਚਾਰਾ ਡੰਡਿਆ ਸੀ ਇਹ?
ਚਾਚੀ, ਕੀ ਕਹੀ ਜਾਂਦੇ ਆ? ਕੀ ਚੰਦ ਚਾੜਤਾ? ਕੀ ਗੱਲ ਹੋ ਗਈ ਜੇ ਲੱਖ ਡੇਢ ਲੱਖ ਰੁਪਏ ਨੂੰ ਹਾਂ ਕਰਤੀ ਨੇ?
ਉਹ ਬਾਈ ਜੀ ਜੀ ਕਰਕੇ ਗੱਲਾਂ ਕਰਨ ਲੱਗ ਰਹੀ ਆ।
ਆਹ ਦੇਖ ਲੈ ਬੂ ਮੈਂ ਮਰ। ਹਾਏ ਹਾਏ।
ਹਾਂ ਜੀ ਦੇ ਦੂੰਗੀ 1.5 ਲੱਖ।
ਬਾਈ, ਕੋਈ ਰਿਸ਼ਤੇਦਾਰ ਵੀ ਹੋ ਸਕਦਾ ਹੈ, ਕੋਈ ਹੋਰ ਕੋਈ ਵੀ ਹੋ ਸਕਦਾ ਹੈ।
ਬਾਈ ਬਾਈ ਮੈਂ ਤੇਰੀ ਰਿਸਪੈਕਟ ਕਰਦਾ, ਰਿਸ਼ਤੇਦਾਰ ਨੂੰ ਜੀ ਕੌਣ ਕਹਿੰਦਾ ਹੁੰਦਾ? ਜੀ ਘਰ ਵਾਲੇ ਨੂੰ ਕਹਿੰਦੇ ਹੁੰਦੇ ਨੇ।
ਹੋਰ ਕਿਉਂ ਜੀ ਕਹਿੰਦੇ ਨਹੀਂ ਹੁੰਦੇ? ਤੂੰ ਆਪਦੇ ਮਾਸਟਰਾਂ ਨੂੰ ਜਾਂ ਸਕੂਲ 'ਚ ਮੈਡਮ ਨੂੰ ਜੀ ਨਹੀਂ ਕਹਿੰਦਾ?
ਫਿਰ ਉਹਨਾਂ ਨੂੰ ਜੀ ਕਿਹਾ ਜਾਂਦਾ, ਬਗਾਨੇ ਬੰਦੇ ਨੂੰ ਜੀ ਕਿਵੇਂ ਕਹਿ ਦਾਂਗੇ?
ਮੈਂ ਤਾਂ ਯਾਰ ਖੂਹ 'ਚ ਡਿੱਗੂੰਗਾ। ਤੈਨੂੰ ਭਾਈ ਕਹਿ ਦੂਗੀ ਇਹ? ਨਹੀਂ ਕਹਿੰਦੀ।
ਉਹ ਚੜੀ ਕੋ ਮਰੀ ਜਾਂਦਾ ਜਵਾ, ਤੂੰ ਦੇਖ ਤਾਂ ਲੈ ਕਿਵੇਂ ਬੋਲੀ ਜਾਂਦਾ ਤੂੰ ਵੀ।
ਉਹ ਯਾਰ ਬਾਈ ਸਾਡਾ ਘਰ ਆ ਨਾ, ਮੈਂ ਤਾਂ ਹੀ ਬੋਲੂੰਗਾ।
ਤੂੰ ਨਾ ਮੇਰੇ ਮੁੰਡੇ ਨੂੰ ਨਾ ਵੱਧ ਘੱਟ ਬੋਲ ਭਾਈ।
ਜਿਹਨੂੰ ਮਿਰਚਾਂ ਲੱਗਦੀਆਂ ਤਾਂ ਬਾਹਰ ਭੱਗ ਜਾਓ।
ਵਗ ਜਾਂਗੇ ਫਿਰ, ਐਡੀ ਕੋਈ ਗੱਲ ਨਹੀਂ ਹੈਗੀ।
ਜਾਓ ਫਿਰ।
ਉਹ ਫਿਰ ਵਗ ਜਾਂਗੇ, ਕਿਉਂ ਜਵਾ ਮਾਰੀ ਜਾਂਦਾ?
ਬਾਈ ਮੈਂ ਤਾਂ ਜਵਾਬ ਮਾਰੂੰਗਾ।
ਉੱਚਾ ਨੀਵਾਂ ਜਿਹਾ ਕਿਵੇਂ ਬੋਲਦਾ ਹੈ?
ਹਾਂ ਫਿਰ ਬੋਲਣਾ ਚਾਚੀ, ਕੀ ਗੱਲ ਆ? ਤੇਰੀ ਕੁੜੀ ਨੇ ਪੈਸੇ ਮੰਗਣੇ, ਮੈਥੋਂ ਪੁੱਛਾ, ਉੱਤੋਂ ਆ ਬੱਬਲ ਬਿਲਕੀ ਜਾਂਦਾ।
ਬਥੇਰਾ। ਮੇਰੇ ਮੁੰਡੇ ਦੇ ਹੱਥ ਲੈ
ਮੇਰੀ ਗੱਲ ਸੁਣ ਲਾ।
ਹਾਂ ਫਿਰ ਕੀ ਦੋਸ਼ ਲਾਉਣਾ ਤੂੰ?
ਪੁੱਤ ਬੈਠ ਤੂੰ। ਹਾਂ, ਇੱਥੇ ਬੈ ਨਾ,
ਨਾ ਮੇਰੀ ਗੱਲ ਸੁਣ, ਫਿਰ ਸਾਥੋਂ ਨਹੀਂ ਮੰਗੂਗੀ ਪੈਸੇ ਉਹ, ਤੇਥੋਂ ਮੰਗੂਗੀ।
ਤੇਰੀ ਭੈਣ ਮੰਗਦੀ ਮੰਗਦੀ ਨਹੀਂ ਤੇਰੇ ਤੋਂ,
ਚੁੱਪ ਕਰ ਜਾ, ਹੈਗੀ ਆ ਮੈਂ ਗੱਲ
ਨੰਗ
ਕਿੱਦੇ ਕੁੜੀ ਦੇ ਜਾ ਕੇ ਖੜਾ ਹੈ?
ਕਰਨ।
ਨੰਗ ਤੋਂ ਮੰਗੂ ਤੇਥੋਂ,
ਤੇਰੇ ਨਾਲ
ਹੈ ਕੀ ਪੱਲੇ ਤੇਰੇ, ਮੈਨੂੰ ਐ ਤਾਂ ਦੱਸ ਦੇ।
ਸਾਲਾ ਨੰਗ।
ਸਾਰਾ ਕੁਛ ਹੀ ਹੈ ਪੱਲੇ ਮੇਰੇ, ਕੀ ਨਹੀਂ ਪੱਲੇ ਮੇਰੇ?
ਨਾ ਮੇਰੇ ਧੀ ਤੇਥੋਂ ਕਿਉਂ
ਹੈ ਕੀ ਹੈ ਤੇਰੇ ਪੱਲੇ?
ਕਿਉਂ ਕੀ ਪੱਲੇ ਮੇਰੇ?
ਪੈਸੇ ਮੰਗੂਗੀ ਹੈ?
ਕੀ ਨਹੀਂ, ਕੀ ਨਹੀਂ?
ਸਾਡੇ ਘਰੇ ਬੈਠਾ ਬੈਠਾ ਰੋਟੀਆਂ ਖਾਣਾ ਤੂੰ, ਰੋਟ ਪਾੜਦਾ ਆਈ ਕਾ ਲਿਆ ਰੱਖੀ ਐ।
ਸੋਡੇ ਸੋਡੇ ਘਰੇ ਤਾਂ ਬੈਠਿਆ ਜੇ ਬਿਠਾਇਆ, ਸਮਝ ਲੱਗੀ?
ਕਿਹਨੇ ਬਿਠਾਇਆ ਐ?
ਸਾਡੇ ਟੁਕੜਿਆਂ ਤੇ ਪਲਦਾ ਸੀ।
ਆ ਬੈਠੀ ਹੈ ਤੇਰੀ ਮਾਂ, ਪੁੱਛ ਬੈਠੀ ਹੈ ਫਿਰ।
ਪੁੱਛ।
ਜਿਹਨੇ ਬਿਠਾਇਆ?
ਬੇ ਪੁੱਤ ਬਹਾਇਆ ਤਾਂ ਤਾਂ ਸੀ ਵੀ ਚੱਲ ਕੋਈ ਸਹਾਰਾ ਨਹੀਂ ਹੈਗਾ ਇਹਨਾਂ ਦਾ, ਇਹ ਤਾਂ ਆਪਣੇ ਸਿਰ ਤੇ ਲੱਗ ਕੇ ਲੱਤਾਂ ਮਾਰਨ।
ਇੱਕ ਬਿਠਾਇਆ ਤੀ, ਆਏ ਨਹੀਂ ਕਿਹਾ ਤੀ ਵੀ ਸਾਰੇ ਟੱਬਰ ਸਾਡੇ ਲਈ ਬਹਿ ਜਾਓ।
ਕਾਹਨੂੰ ਚਾਚੀ, ਮੈਂ ਦੱਸਦੀ ਹਾਂ ਕਾਹਨੂੰ ਬਿਠਾਇਆ ਸਾਨੂੰ ਇੱਥੇ।
ਹਾਂ,
ਜ਼ਮੀਨ ਦੇ ਲਾਲਚ 'ਚ ਵੀ ਤੁਸੀਂ ਇਹਦੀ ਜ਼ਮੀਨ ਦੱਬੋਗੇ ਤਾਂ ਬਿਠਾ ਕੇ ਰੱਖਿਆ।
ਜਿਹੜੀ ਹਵਾ ਨੂੰ ਤੂੰ ਫਿਰਦੀ ਆ ਨਾ ਚਾਚੀ, ਸਾਰਾ ਪਤਾ ਹੀ ਹੈ।
ਪਤਾ ਹੈ ਤੈਨੂੰ।
ਠੀਕ ਹੈ, ਜ਼ਮੀਨ ਇਦੂ ਪਹਿਲਾਂ ਮੈਂ ਸਾਰੀ ਇਹਦੇ ਨਾਲ ਲਵਾ ਰੱਖੀ ਹੈ, ਆਪਦੇ ਨਾਲ ਲਵਾ ਰੱਖੀ ਹੈ।
ਲੈ ਰੱਖ ਲੈ ਇਹਨਾਂ ਨੂੰ।
ਜੇ ਤੁਹਾਨੂੰ ਆਏ ਹੋਵੇ ਨਾ ਵੀ ਹਾਂ ਕੋਈ ਨਹੀਂ, ਕੱਲ ਨੂੰ ਇਹਨਾਂ ਦਾ ਕੁਝ ਗਿਆ ਇਦੂ ਬਾਅਦ ਸਾਡੀ ਹੈ, ਮੇਰੇ ਤੋਂ ਬਾਅਦ ਇਹਦੀ ਹੈ, ਇਹਦੇ ਤੋਂ ਬਾਅਦ ਮੇਰੀ ਹੈ, ਸਾਡੇ ਦੋਨਾਂ ਦੀ ਨਾਂ ਹੈ ਸਾਡੀ ਜ਼ਮੀਨ।
ਓ ਯਾਰ ਬਾਈ, ਅਸੀਂ ਕੁਛ ਨਹੀਂ ਕਰਨਾ ਤੁਹਾਡੀ ਜ਼ਮੀਨ ਦਾ, ਬਾਹਰ ਭੱਗ ਜਾਓ।
ਬੇ ਨਿਕਲੋ।
ਵਗ ਜਾਂਗੇ। ਰਹੀ ਗੱਲ ਜਿਹੜੀ ਤੂੰ ਤੋਹਮਤ ਲਾਉਣੀ ਹੈ, ਆਪਦੀ ਕੁੜੀ ਨੂੰ ਫੋਨ ਕਰ, ਉਹਨੂੰ ਪੁੱਛ।
ਤੂੰ ਤਾਂ ਨਾ ਮੁੰਡਾ ਚੁੱਪੇ ਕਰ ਜਾ, ਆ ਮੈਂ ਆਪਦੀ ਕੁੜੀ ਨੂੰ ਆਪੇ ਫੋਨ ਲਾ ਕੇ ਪੁੱਛ ਲੈਣੀ ਆ। ਲਾ ਵੇ ਪੁੱਤ ਫੋਨ ਤੇਰੀ ਭੈਣ ਨੂੰ, ਕੀ ਕਹਿੰਦੀ ਆ ਉਹ, ਬੁਲਾ ਉਹਨੂੰ ਇੱਥੇ।
ਲੈ ਬੇਬੇ, ਕਰ ਗੱਲ, ਅੱਜ ਸੱਚ ਝੂਠ ਨਿਕਲੇ ਜਾਊਗਾ।
ਹੈਲੋ।
ਹੈਲੋ।
ਹਾਂ ਪੁੱਤ ਹੈਪੀ।
ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਾ ਮਾਂ, ਕੀ ਸੁਣੀ ਜਾਂਦੀ ਆ ਤੇਰੀ ਭਰਜਾਈ ਤੋਂ?
ਕੀ ਹੋ ਗਿਆ ਮੰਮੀ, ਕੀ ਗੱਲ ਹੋ ਗਈ, ਸੁੱਖ ਤਾਂ ਹੈ?
ਆਹੋ ਸੁੱਖ ਵੀ ਆ। ਨਾ ਤੂੰ ਇਹਨੂੰ ਕਾਹਨੂੰ ਫੋਨ ਕਰਨਾ ਸੀ? ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਸੀ ਤੂੰ ਸਾਨੂੰ ਫੋਨ ਕਰਦੀ।
ਇਹਦਾ ਮਤਲਬ ਤੁਹਾਨੂੰ ਪਤਾ ਲੱਗ ਗਿਆ ਮੰਮੀ ਵੀ ਮੈਂ ਭਾਬੀ ਤੋਂ ਪੈਸੇ ਲਿੱਤੇ ਆ?
ਪਤਾ ਕੀ ਪੁੱਤ, ਬਥੇਰਾ ਕੁਛ ਹੋ ਗਿਆ।
ਕੀ ਗੱਲ ਹੋ ਗਈ ਮੰਮੀ?
ਕੀ ਗੱਲ ਹੋ ਗਈ? ਮੈਂ ਇਹਨਾਂ ਨੂੰ ਭੱਜ ਭੱਜ ਪਈ ਜਾਂਦੀ ਹੈਗੀ।
ਮੰਮੀ, ਐਕਚੁਅਲੀ ਨਾ ਇਹਨਾਂ ਦਾ ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀਗਾ ਤੇ ਡਾਕਟਰ ਨੇ ਨਾ ਐਮਰਜੈਂਸੀ 1.5 ਲੱਖ ਰੁਪਇਆ ਮੰਗ ਲਿਆ ਸੀ। ਮੈਂ ਤੁਹਾਡੇ ਤੋਂ ਨਾ ਤਾਂ ਨਹੀਂ ਮੰਗਿਆ ਹੈਗੇ, ਮੈਨੂੰ ਐਂ ਸੀਗਾ ਵੀ ਹੁਣੇ ਹੁਣੇ ਵਿਆਹ ਹੋ ਕੇ ਹਟਿਆ, ਵੀ ਤੁਹਾਨੂੰ ਕਾਹਨੂੰ ਟੈਨਸ਼ਨ ਪਾਉਣੀ ਆ। ਮੈਂ ਇਸ ਕਰਕੇ ਭਾਬੀ ਨੂੰ ਫੋਨ ਲਾ ਲਿਆ।
ਨਾ ਫਿਰ ਧੀਏ ਤੇਰਾ ਫਰਜ਼ ਨਹੀਂ ਸੀ ਸਾਨੂੰ ਫੋਨ ਕਰਨ ਦਾ? ਅਸੀਂ ਆਉਂਦੇ ਨਾ, ਅਸੀਂ ਮਰ ਗਏ ਸੀਗੇ। ਹੈਂ, ਮੈਂ ਤੇਰੇ ਭਰਾ ਨੂੰ ਭੇਜਦੀ, ਚੱਲ ਨਾਲੇ ਉਹਨੂੰ ਭੇਜਦੀ ਦੂਜੇ ਮੁੰਡੇ ਨੂੰ। ਹੈਂ, ਇਹ ਦੋਨੇ ਆਉਂਦੇ ਭੈਣ ਭਾਈ।
ਚੱਲ ਕੋਈ ਨਾ ਮੰਮੀ, ਮੈਨੂੰ ਐਂ ਸੀਗਾ ਵੀ ਚੱਲ ਉਹ ਵੀ ਤਾਂ ਮੇਰਾ ਭਰਾ ਹੀ ਆ, ਭਰਾਵਾਂ ਨਾਲ ਵੀ ਵੱਧ ਆ ਜਦੋਂ ਮੇਰਾ ਇੰਨਾ ਸਾਥ ਦਿੰਦਾ। ਮੇਰੇ ਪਹਿਲੇ ਬੋਲ ਤੇ ਮੈਨੂੰ ਇੰਨੇ ਪੈਸੇ ਪਾ ਤੇ ਵੀਰੇ ਨੇ।
ਨੀ ਧੀਏ, ਭਰਾਵਾਂ ਨਾਲੋਂ ਵੱਧ ਤਾਂ ਹੈਗਾ, ਪਰ ਮੈਂ ਤਾਂ ਪਤਾ ਨਹੀਂ ਕੀ ਕੁਛ ਬੋਲ ਪਈ ਵਿਚਾਰੇ ਨੂੰ।
ਨਾ ਨਾ ਮੰਮੀ, ਤੂੰ ਕਾਹਨੂੰ ਕਲੇਸ਼ ਕਰਦੀ ਆ ਉਹਨਾਂ ਨਾਲ, ਉਹ ਤਾਂ ਇੰਨੇ ਚੰਗੇ ਨੇ, ਉਹਨਾਂ ਨੇ ਤਾਂ ਮੈਂ ਇੱਕ ਵਾਰੀ ਕਿਹਾ ਨਾਲ ਦੀ ਨਾਲ ਪੈਸੇ ਪਾ ਤੇ।
ਚੱਲ ਕੋਈ ਨਾ ਧੀਏ, ਮੈਂ ਮਾਫੀ ਮੰਗ ਲਾਨੀ ਆ।
ਜੇ ਮਾਂ ਅੱਜ ਇਹ ਪੈਸੇ ਨਾ ਪਾਉਂਦੇ ਨਾ ਮਾਂ, ਤਾਂ ਤੇਰੀ ਧੀ ਤੇਰੇ ਬਾਰ 'ਚ ਬੈਠੀ ਹੋਣੀ ਸੀ।
ਹੁਣ ਤਾਂ ਠੀਕ ਹੈ ਪ੍ਰਾਹੁਣਾ?
ਹਾਂ ਹਾਂ ਮੰਮੀ, ਹੁਣ ਤਾਂ ਠੀਕ ਨੇ, ਸੈੱਟ ਨੇ ਹੁਣ ਤਾਂ।
ਹੁਣ ਤੂੰ ਸਾਨੂੰ ਫੋਨ ਤਾਂ ਕਰਦੀ ਨਿੱਜੜੀਏ, ਇੱਕ ਵਾਰੀ ਤਾਂ ਫੋਨ ਕਰਦਾ ਦੀ ਸਾਨੂੰ ਤੂੰ।
ਚੱਲ ਚੱਲੀਏ ਆਪਾਂ ਹੁਣ।
ਹਾਂਜੀ।
ਚੱਲ ਕੋਈ ਨਾ ਮਾਂ, ਤੁਸੀਂ ਕਲੇਸ਼ ਨਾ ਕਰੋ, ਚੰਗਾ।
ਚਲ ਬਈ, ਤੁਸੀਂ ਕਿੱਥੇ ਯਾਰ?
ਕੋਈ ਨਾ ਪੁੱਤ, ਆ ਫੋਨ ਕੱਟ ਤੂੰ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਐ।
ਜਿਹੜੇ ਹਿਸਾਬ ਨਾਲ ਤੂੰ ਦਲੇਰ ਬਣਦਾ ਸੀ ਨਾ, ਉਸ ਹਿਸਾਬ ਨਾਲ ਹੋ ਖੜਾ ਦੁਬਾਰੇ। ਕਹਿਣਾ ਕਿੱਥੇ ਧੱਕੇ ਮਾਰ ਨਾ, ਅਸੀਂ ਤਾਂ ਨੰਗਾ ਨੰਗੀ ਸਹੀ, ਠੀਕ ਹੈ।
ਯਾਰ ਬਈ ਗਲਤੀ ਯਾਰ ਬਈ ਗਲਤੀ ਹੋ ਗਈ ਯਾਰ।
ਨੀਤੀ, ਹਾਂ ਤੁਸੀਂ ਕਿੱਥੇ ਜਾਣਾ?
ਚੱਲ ਬੁਲਬੁਲ। ਚਾਚੀ ਮੇਰੀ ਗੱਲ ਸੁਣ, ਸਾਡੇ ਲਈ ਆਪਦਾ ਘਰ ਅਸੀਂ ਬਣਾ ਲਾਂਗੇ ਭਾਈ। ਅਸੀਂ ਤੁਹਾਡੇ ਸਹਾਰੇ ਜਿਉਂਦੇ ਤੀ, ਤੁਸੀਂ ਸਾਡੇ ਸਹਾਰੇ ਜਿਉਂਦੇ ਤੀ, ਠੀਕ ਹੈ। ਰਲ ਮਿਲ ਕੇ ਸਾਰਾ ਟੱਬਰ ਰਹਿੰਦੇ ਤੀ। ਪਰ ਜਿਹੜੀਆਂ ਗੱਲਾਂ ਤੁਹਾਡੇ ਦਿਲ 'ਚ ਨੇ ਨਾ, ਅੱਜ ਬਾਹਰੇ ਨਿਕਲੀਆਂ ਨੇ। ਗੁੱਸੇ 'ਚ ਬੰਦਾ ਸੱਚ ਹੀ ਬੋਲਦਾ ਹੁੰਦਾ ਵੀ ਤੁਸੀਂ ਕੀ ਸੋਚਦੇ ਹੋ ਸਾਡੇ ਬਾਰੇ?
ਯਾਰ ਬਈ ਗਲਤੀ ਹੋ ਗਈ ਯਾਰ।
ਬੇ ਪੁੱਤ, ਗੁੱਸੇ 'ਚ ਸੌ ਕੁਛ ਬੋਲਿਆ ਜਾਂਦਾ। ਕੁੜੇ ਧੀਏ, ਤੂੰ ਤਾਂ ਸਿਆਣੀ ਆ, ਤੂੰ ਸਮਝਾ ਤਾਰੀ ਨੂੰ।
ਆਈ ਨੂੰ ਹਜੇ ਨੂੰ ਮਹੀਨਾ ਡੇਢ ਮਹੀਨਾ ਹੋਇਆ ਨਹੀਂ, ਤੁਸੀਂ ਤੋਹਮਤਾਂ ਲਾਉਣੇ ਹੋ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦੀ ਹੈ ਕਿਹਦੇ ਨਾਲ ਨਹੀਂ। ਪਹਿਲਾਂ ਪੁੱਛ ਪੜਤਾਲ ਤਾਂ ਕਰ ਲਓ। ਇਦੋਂ ਪਹਿਲਾਂ ਨੇ ਮੇਰੇ ਨਾਲ ਸਾਰੀਆਂ ਗੱਲਾਂ ਕਰ ਰੱਖੀਆਂ ਨੇ। ਮੈਂ 1.5 ਲੱਖ ਪਾ ਵੀ ਰੱਖਿਆ ਹੈਪੀ ਨੂੰ।
ਪੁੱਤ ਸਾਵਾਸੇ ਤੇਰੇ, ਤੂੰ ਪੈਸੇ ਪਾ ਤੇ ਚਲ ਪ੍ਰਾਹੁਣੇ ਦੀ ਜਾਨ ਬਚ ਗਈ। ਹੁਣ ਤਾਂ ਨਹੀਂ ਮੈਨੂੰ ਫੋਨ ਕਰਿਆ, ਚਲ ਤੁਹਾਨੂੰ ਫੋਨ ਕਰ ਲਿਆ ਉਹਨੇ।
ਚੱਲ ਬਈ ਸੌਰੀ ਯਾਰ ਭਰਜਾਈ, ਸੌਰੀ।
ਉਹ ਬੱਸ ਕਰ ਭਰਾਵਾ, ਦੁਬਾਰੇ ਨਹੀਂ ਆਹ ਕੁਛ ਹੁੰਦਾ ਹੁੰਦਾ।
ਬੇ ਪੁੱਤ, ਬੇ ਬੋਲਣ ਤੋਂ ਪਹਿਲਾਂ ਮਾੜਾ ਮੋਟਾ ਕੁਛ ਸੋਚ ਲਾਦਾ। ਅੱਜ ਜਵਾਕੜੀ ਤੇ ਮੈਂ ਤਾਂ ਪਤਾ ਨਹੀਂ ਕੀ ਕੁਛ ਬੁਲਾਤਾ। ਨੀ ਧੀਏ, ਲੈ ਮੈਂ ਤੇਰੇ ਪੈਰੀ ਹੱਥ ਲਾ ਦਿੰਦੀ ਆ ਪੁੱਤ।
ਨਹੀਂ ਨਹੀਂ ਚਾਚੀ,
ਬਸ ਚਾਚੀ।
ਇੱਦਾਂ ਤਾਂ ਡਾਂਗ ਮਾਰਦੀ ਉਹ ਬੰਦਾ ਭੁੱਲ ਵੀ ਜਾਂਦਾ। ਜਿਹੜੇ ਬੋਲ ਕਬੋਲ ਬੋਲਦੇ ਨਾ, ਇਹ ਸਾਰੀ ਉਮਰ ਨਹੀਂ ਭੁੱਲੇ ਜਾਂਦੇ ਹੁੰਦੇ।
ਬੇ ਪੁੱਤ, ਕੋਈ ਨਾ, ਆਦੀ ਮਾਂ
ਚੱਲ ਯਾਰ ਬੁਲਬੁਲ, ਚੱਲ ਚੱਲ ਚੱਲੀਏ।
ਆ ਜਾਓ।
ਸਮਝ ਕੇ ਮਾਫ ਕਰ ਦੇ।
ਬਾਈ ਤੁਸੀਂ ਕਿੱਥੇ ਜਾਂਦੇ ਹੋ ਯਾਰ? ਅਸੀਂ ਕਿਵੇਂ ਰਹਾਂਗੇ ਸੁੱਥੋਂ ਬਿਨਾਂ?
ਬਾਈ, ਇਹੋ ਜਿਹਾ ਕੁਛ ਸੁਣਨ ਨਾਲੋਂ ਚੰਗਾ ਨਾ ਅੱਡ ਅੱਡ ਚੰਗੇ। ਨਾਲੇ ਸਾਨੂੰ ਸਾਰਾ ਪਤਾ ਤੁਸੀਂ ਸਾਨੂੰ ਕਿਉਂ ਰੱਖਿਆ, ਕਿਉਂ ਨਹੀਂ ਰੱਖਿਆ। ਮੈਂ ਇੱਕ ਚੁੱਪ ਵੱਟੀ ਹੋਈ ਤੀ ਵੀ ਚੱਲ ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ ਸੁਧਰ ਜਾਓਗੇ, ਵੀ ਨਹੀਂ ਇਹ ਕੁਛ ਆਊ ਆਪਣੇ ਪਰਿਵਾਰ 'ਚ, ਜ਼ਮੀਨਾਂ ਜਾਇਦਾਦਾਂ ਲੈ ਕੇ ਨਹੀਂ ਆਉਂਗੇ। ਪਰ ਤੂੰ ਉਹੀ ਨੰਗ ਪੁਣਾ ਸਾਡਾ ਦਿਖਾਤਾ ਨਾ ਵੀ ਅਸੀਂ ਤਾਂ ਨੰਗ ਆ। ਕੋਈ ਨਹੀਂ, ਅਸੀਂ ਆਪਦੇ ਘਰੇ ਨੰਗ ਹੀ ਚੰਗੇ, ਪਰ ਇੱਕ ਟਾਈਮ ਦੀ ਰੋਟੀ ਖਾਂਦੇ ਹਾਂ ਨਾ, ਆਪਦੀ ਮਿਹਨਤ ਦੀ ਖਾਂਦੇ ਹਾਂ।
ਚੱਲ ਬਈ ਯਾਰ ਮਾਫ ਕਰ ਦੇ ਯਾਰ, ਜੋ ਕੁਛ ਮੈਂ ਮੇਰੇ ਥੱਪੜ ਮਾਰ ਲਾ, ਮੈਂ ਡਾਂਗ ਮਾਰਿਆ, ਹੋਰ ਦੱਸ ਯਾਰ।
ਬੁਲਬੁਲ ਚੱਲ।
ਪੁੱਤ ਨਹੀਂ ਜਾਣਾ ਕਿਤੇ, ਨਹੀਂ ਆਣਾ। ਔਖੇ ਟਾਈਮ 'ਚ ਤੁਹਾਨੂੰ ਮੈਂ ਕਿਵੇਂ ਜਾਣ ਦੇ ਦਾਂ ਹੈਂ?
ਚਾਚੀ, ਅੱਜ ਤਾਂ ਤੂੰ ਆਹ ਬੋਲ ਬੋਲ ਤੇ ਕੱਲ ਨੂੰ ਹੋਰ ਕਲੇਸ਼ ਕਰੇਂਗੀ, ਇਹਦੇ ਨਾਲੋਂ ਚੰਗਾ ਆਪਾਂ ਵੱਖ ਹੀ ਹੋ ਜਾਂਦੇ ਹਾਂ।
ਨਹੀਂ ਪੁੱਤ, ਮੈਂ ਹੁਣ ਨਾ ਸਹੁੰ ਖਾ ਕੇ ਕਹਿੰਦੀ ਆ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ। ਜਿਵੇਂ ਪੁੱਤ ਤੂੰ ਕਹੇਂਗਾ ਨਾ, ਆਪਣੇ ਘਰ ਚ ਉਵੇਂ ਕੁਛ ਹੀ ਹੋਊਗਾ।
ਆ ਜਾ ਬਈ, ਅੰਦਰ ਚੱਲੀਏ ਯਾਰ।
ਹੋਰ
ਚਾਚੀ, ਪਹਿਲੀ ਤੇ ਲਾਸਟ ਗਲਤੀ ਹੋਊਗੀ। ਨਹੀਂ ਠੀਕ ਹੈ, ਚਾਚੇ ਤਾਇਆਂ ਨੂੰ ਸ਼ਰੀਕ ਤਾਂ ਅੱਜ ਤੱਕ ਦੁਨੀਆ ਕਹਿੰਦੀ ਆਈ ਹੈ, ਫਿਰ ਸਾਨੂੰ ਵੀ ਕੋਈ ਕਹਿ ਲੂਗਾ, ਪਰ ਪਹਿਲੀ ਤੇ ਲਾਸਟ ਗਲਤੀ ਹੈ, ਦੂਆ ਸਾਨੂੰ ਨਾ ਇਹੋ ਜਿਹਾ ਕੁਛ ਸੁਣਾਇਓ।
ਬੇ।